ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਦੇ ਵਲੌਗ 'ਚ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ ਹਾਂ, ਸ਼ਾਇਦ ਜੇ ਤੁਸੀਂ ਵੀ ਪਿੰਡਾਂ ਤੋਂ ਆ ਤਾਂ ਤੁਸੀਂ ਵੀ ਇੱਦਾਂ ਕਦੇ ਖਾਂਦੇ ਹੋਵੋਗੇ। ਇੱਕ ਚੀਜ਼ ਖਾਣ ਲੱਗਾ ਮੈਂ, ਇਹ ਹੈ ਜੀ, ਦਿਖਾਉਣਾ ਤੁਹਾਨੂੰ ਕਿਹੜੀ ਚੀਜ਼ ਹੈ। ਮੈਂ ਮੈਨੂੰ ਤਾਂ ਇਹ ਚੀਜ਼ ਬਹੁਤ ਪਸੰਦ ਹੈ, ਸਾਡੇ ਘਰ ਹੋਰ ਵੀ ਸਾਰੇ ਮਤਲਬ ਖਾ ਲੈਂਦੇ ਆ। ਇਹਨੂੰ ਕਹਿੰਦੇ ਛਿੱਡੀ। ਮਤਲਬ ਛਿੱਡੀ ਉਹ ਹੁੰਦੀ ਹੈ ਜਿਵੇਂ ਆਪਾਂ ਮੱਖਣ ਕੱਢਦੇ ਹਾਂ ਨਾ, ਮੱਖਣ ਦਾ ਜਿਹੜਾ ਦੇਸੀ ਘਿਓ ਬਣਾਉਂਦੇ ਹਾਂ ਗਰਮ ਕਰਕੇ, ਜਿਵੇਂ ਉਹਨੂੰ ਗਰਮ ਕਰ ਲੈਂਦੇ ਚੰਗੀ ਤਰ੍ਹਾਂ, ਉਹ ਦੇਸੀ ਘਿਓ ਬਣ ਜਾਂਦਾ ਹੈ। ਅਤੇ ਉਸ ਤੋਂ ਬਾਅਦ ਉਸਦੇ ਜਿਹੜਾ ਪਤੀਲੇ ਦੇ ਨਾਲ ਜਿਵੇਂ ਥੱਲੇ ਜੋ ਵੀ ਲੱਗਾ ਹੁੰਦਾ ਹੈ ਮਤਲਬ, ਅਤੇ ਉਹਨੂੰ ਕਹਿੰਦੇ ਛਿੱਡੀ। ਅਤੇ ਉਹ ਅਸੀਂ ਵੇਸਟ ਨਹੀਂ ਕਰਦੇ, ਮੈਨੂੰ ਬਹੁਤ ਪਸੰਦ, ਮੈਂ ਬਚਪਨ ਤੋਂ ਖਾਂਦਾ ਆ ਰਿਹਾ। ਜਦੋਂ ਵੀ ਘਿਓ ਗਰਮ ਕਰਦੇ ਆ ਇਕੱਠਾ, ਅਤੇ ਉਹ ਜਿਹੜਾ ਪਤੀਲੇ ਦੇ ਨਾਲ ਘਰੇੜ ਘਰੇੜਨ ਜਿਹੀ ਲੱਗੀ ਹੁੰਦੀ ਹੈ, ਅਤੇ ਉਹਨੂੰ ਰਗੜ ਕੇ ਉਹਦੇ ਵਿੱਚ ਖੰਡ ਪਾ ਕੇ ਅਤੇ ਬਹੁਤ ਸਵਾਦ ਲੱਗਦੀ, ਉਹਨੂੰ ਕਹਿੰਦੇ ਛਿੱਡੀ। ਅਤੇ ਚਲੋ ਤੁਹਾਨੂੰ ਮੈਂ ਦਿਖਾਉਂਦਾ ਇਹ, ਸ਼ਾਇਦ ਤੁਸੀਂ ਵੀ ਕਿਸੇ ਨੇ ਖਾਧੀ ਹੋਵੇ, ਅਤੇ ਮੈਨੂੰ ਤਾਂ ਵੈਸੇ ਬਹੁਤ ਪਸੰਦ ਹੈ। ਬਹੁਤ ਸਾਰੀ ਨਿਕਲੀ ਅੱਜ, ਤਾਜ਼ਾ ਹੀ ਮੱਖਣ ਕੱਢ ਕੇ ਭੂਆ ਜੀ ਨੇ ਘਿਓ ਵਾਹਵਾ ਅੱਜ ਕਿੱਲੋ ਕੁ ਜਿਵੇਂ ਕੀਤਾ ਸੀ, ਅਤੇ ਥੱਲੇ ਲੱਗੀ ਸੀ, ਅਤੇ ਮੈਂ ਕਿਹਾ ਚਲੋ ਅੱਜ ਵੀਡੀਓ ਬਣਾ ਲੈਂਦੇ ਹਾਂ ਆਪਾਂ। ਲਓ ਜੀ, ਇੱਥੇ ਬੈਠਾ ਮੈਂ ਚੁੱਲ੍ਹੇ ਲਾਗੇ। ਆਹ ਏ ਦੋਸਤੋ ਛਿੱਡੀ, ਇਸ ਪਤੀਲੇ ਦੇ ਵਿੱਚ ਕੀਤੀ ਸੀ। ਅਤੇ ਆਹ ਦੇਖੋ, ਤੁਹਾਨੂੰ ਦਿਖਾਉਂਦਾ, ਆਹ ਦੇਖੋ, ਆਹ ਜਿਹੜਾ ਥੱਲੇ ਵੀ ਹੁੰਦਾ ਨਾ ਬਚਿਆ ਹੁੰਦਾ ਆਹ, ਬਾਕੀ ਘਿਓ ਵੀ ਹੈ ਬਹੁਤ ਸਾਰਾ। ਅਤੇ ਇਹਨੂੰ ਮੈਂ ਚਿਮਚੇ ਦੇ ਨਾਲ ਕਰ ਲੈਣਾ ਹੈ, ਅਤੇ ਫਿਰ ਇਹਦੇ ਵਿੱਚ ਖੰਡ ਪਾ ਕੇ ਫਿਰ ਖਾਊਂਗਾ, ਬਹੁਤ ਟੇਸਟੀ ਲੱਗਦੀ ਹੈ, ਇਹਦਾ ਨਜ਼ਾਰਾ ਆ ਜਾਂਦਾ ਯਾਰ। ਅਤੇ ਮੈਂ ਇਹਨੂੰ ਕਰੇੜ ਲੈਂਦਾ। ਆਹ ਪਤੀਲਾ ਅੱਜ ਛੋਟਾ ਲਿਆ ਨਾ ਆਹ ਵਾਲਾ, ਨਹੀਂ ਤਾਂ ਵੱਡੇ ਪਤੀਲੇ, ਖੁੱਲ੍ਹੇ ਪਤੀਲੇ 'ਚ ਕਰਦੇ ਹੁੰਦੇ ਸੀ। ਆਹ ਦੇਖੋ, ਆਹ ਮੈਂ ਪਤੀਲੇ ਦੇ ਵਿੱਚ ਸਾਰੀ ਕੱਢ ਕਰ ਲੈਂਦਾ, ਬਹੁਤ ਸਾਰੀ ਹੈ ਯਾਰ। ਆਹ ਦੇਖੋ, ਮਤਲਬ ਜਿਹੜਾ ਜ਼ਿਆਦਾ ਥੱਲੇ ਲੱਗਿਆ ਹੁੰਦਾ ਉਹ ਨਹੀਂ, ਉਹ ਥੋੜ੍ਹਾ ਕਾਲਾ ਜਿਹਾ ਹੋ ਜਾਂਦਾ ਅਤੇ ਜਿਹੜਾ ਉੱਪਰ ਉੱਪਰ ਹੁੰਦਾ ਉਹ ਬਹੁਤ ਸਵਾਦ ਲੱਗਦਾ। ਮੈਂ ਨਾ ਹੁਣ ਕੌਲੀ 'ਚ ਪਾ ਲੈਂਦਾ, ਵਿੱਚ ਖੰਡ ਪਾ ਕੇ ਫਿਰ ਖਾਂਦੇ ਹਾਂ ਆਪਾਂ। ਅਤੇ ਦੋਸਤੋ, ਆਹ ਮੈਂ ਪਲੇਟ ਲਿਆਂਦੀ, ਇਹਦੇ ਵਿੱਚ ਪਾ ਪਾ ਲੈਂਦਾ ਮੈਂ ਕੱਢ ਕੇ। ਅਤੇ ਬਹੁਤ ਥੱਲੇ ਲੱਗੀ ਹੁੰਦੀ, ਉਹ ਨਹੀਂ ਆਪਾਂ ਕਰਨੀ, ਜਿਹੜਾ ਉੱਪਰ ਉੱਪਰ ਹੁੰਦਾ ਨਾ ਉਹ ਵਾਲਾ। ਆਹ ਦੇਖੋ ਕਿੰਨਾ ਨਿਕਲਦਾ ਮਾਲ ਅੱਜ। ਅਤੇ ਤੁਹਾਨੂੰ ਦੱਸਣਾ ਚਾਹੁੰਦਾ ਦੋਸਤੋ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਤਿੰਨੇ ਭੈਣ ਭਰਾ ਛਿੱਡੀ ਪਿੱਛੇ ਬੜਾ ਲੜਦੇ ਹੁੰਦੇ ਸੀ। ਅਸੀਂ ਜਦੋਂ ਬਣਦੀ ਹੁੰਦੀ ਸੀ, ਕਹਿੰਦੇ, ਕੋਈ ਕਹਿੰਦਾ ਮੈਂ ਖਾਣੀ, ਕੋਈ ਕਹਿੰਦਾ ਮੈਂ ਖਾਣੀ।
ਆਹ ਕਿੰਨੀ ਨਿਕਲ ਰਹੀ ਹੈ, ਮਤਲਬ ਕਿੱਲੋ ਘਿਓ ਹੋਣਾ ਹੈ, ਨਿਰਾ ਘਿਓ ਹੀ ਆ ਥੱਲੇ ਘਿਓ। ਇਹ ਕੋਈ ਮਾੜੀ ਚੀਜ਼ ਨਹੀਂ ਹੁੰਦੀ, ਤਾਂ ਹੀ ਇਹਨੂੰ ਸੁੱਟਦੇ ਨਹੀਂ ਆਪਾਂ, ਖਾ ਲੈਂਦੇ ਨੇ ਘਿਓ ਉਹ 'ਚ ਖੰਡ ਪਾ ਕੇ। ਸਵਾਦ ਇੰਨੀ ਹੁੰਦੀ ਨਾ ਉਹ। ਅਤੇ ਦੋਸਤੋ, ਆਹ ਮੈਂ ਦੇਖੋ ਇੰਨੀ ਕੱਢ ਲਈ, ਇੰਨੀ ਨਿਕਲੀ ਕਿੰਨੀ ਜ਼ਿਆਦਾ ਹੈ। ਅਤੇ ਇਹਦੇ ਵਿੱਚ ਹੁਣ ਮੈਂ ਖੰਡ ਰਲਾ ਕੇ ਫਿਰ ਖਾਊਂਗਾ। ਸਾਰੀ ਰਗੜ ਲਈ ਮੈਂ ਪਤੀਲੇ 'ਚੋਂ, ਅਜੇ ਵੀ ਪਤੀਲੇ ਦੇ ਥੱਲੇ ਜਿਵੇਂ ਜ਼ਿਆਦਾ ਲੱਗੀ, ਇਹ ਥੋੜ੍ਹਾ ਕੌੜੀ ਜਿਹੀ ਹੁੰਦੀ, ਇਹ ਨਹੀਂ ਖਾਣ ਵਾਲੀ ਹੁੰਦੀ। ਉੱਪਰ ਉੱਪਰੋਂ ਸਾਰੀ ਆਪਾਂ ਰਗੜ ਲਈ ਹੈ ਅਤੇ ਹੁਣ ਪਤੀਲਾ ਮਾਂਜ ਲੈਣਗੇ ਚੰਗੀ ਤਰ੍ਹਾਂ। ਅਤੇ ਮੈਂ ਲੈ ਕੇ ਆਉਂਦਾ ਖੰਡ ਪਾ ਕੇ, ਫਿਰ ਖਾਂਦੇ ਹਾਂ। ਅਤੇ ਮੈਂ ਪਾ ਲੈਂਦਾ ਇਹਦੇ ਵਿੱਚ ਖੰਡ, ਇੰਨੀ ਖੰਡ ਪਾ ਲੈਂਦੇ ਆਪਾਂ, ਫਿਰ ਨਜ਼ਾਰਾ ਆਊ ਖਾਣ ਦਾ। ਤੁਸੀਂ ਵੀ ਕਦੇ ਟਰਾਈ ਕਰਿਓ ਦੋਸਤੋ। ਓਹੋ, ਥੋੜ੍ਹੀ ਬਣਨਾ, ਇੰਨੀ ਵੀ ਨਹੀਂ ਚੰਗੀ। ਚੁੱਪ, ਮਿਲਾ ਲੈਂਦਾ ਇਹਦੇ 'ਚ। ਅਤੇ ਲਓ ਜੀ, ਮੈਂ ਖੰਡ 'ਚ ਮਿਕਸ ਕਰ ਲਈ ਹੈ ਅਤੇ ਹੁਣ ਆਪਾਂ ਖਾਂਦੇ ਹਾਂ ਅਤੇ ਨਜ਼ਾਰਾ ਆਊਗਾ, ਬਹੁਤ ਟੇਸਟੀ ਹੁੰਦੀ ਹੈ, ਡਿਲੀਸ਼ੀਅਸ, ਘਿਓ ਹੀ ਹੈ ਨਿਰਾ। ਅਤੇ ਆਹ ਲਓ ਜੀ, ਆਪਣੀ ਡਿਸ਼ ਹੋ ਗਈ ਤਿਆਰ ਅਤੇ ਹੁਣ ਆਪਾਂ ਇਹਨੂੰ ਖਾਵਾਂਗੇ।
ਹਾਂ ਲੋ ਜੀ, ਡਿਸ਼ ਆਪਣੀ ਹੋ ਗਈ ਤਿਆਰ ਤੇ ਪੜੇ ਦੇਖੇ ਬਣ ਗਿਆ ਗਵਾਰ।
ਹੂੰ ਵਾਹ ਯਾਰ, ਨਿਰਾ ਘਿਓ, ਬਹੁਤ ਸਵਾਦ ਵੱਖਰਾ ਹੀ ਹੁੰਦਾ। ਮੇਰੀ ਤਾਂ ਫੇਵਰੇਟ ਹੈ, ਸਾਡੇ ਘਰੇ ਸਾਰੇ ਖਾ ਲੈਂਦੇ। ਦੇਖ ਲਓ ਦੋਸਤੋ, ਦੁੱਧ ਤੋਂ ਆਪਾਂ ਨੂੰ ਕਿੰਨਾ ਕੁਛ ਮਿਲਦਾ ਖਾਣ ਨੂੰ, ਮਤਲਬ ਕਿੰਨੀਆਂ ਚੀਜ਼ਾਂ ਬਣ ਜਾਂਦੀਆਂ, ਮਠਿਆਈਆਂ, ਪਨੀਰ, ਹਰ ਚੀਜ਼, ਦਹੀਂ, ਦੁੱਧ, ਲੱਸੀ, ਘਿਓ। ਮਤਲਬ ਦੁੱਧ ਕਿੰਨਾ ਅਨਮੋਲ ਹੈ, ਰਤਨ ਹੈ ਨਾ, ਪਰਮਾਤਮਾ ਵੱਲੋਂ ਦਿੱਤੀ ਦੇਣ। ਅਤੇ ਤਾਂ ਹੀ ਜਾਨਵਰਾਂ ਦੀ ਖੂਬ ਸੇਵਾ ਕਰਨੀ ਚਾਹੀਦੀ ਹੈ। ਅਤੇ ਵੇਖ ਲਓ ਕਿੰਨਾ ਆਪਾਂ ਨੂੰ ਮਤਲਬ ਵਧੀਆ ਚੀਜ਼ ਮਿਲਦੀ ਹੈ ਹਰ ਤਰ੍ਹਾਂ ਦੀ। ਦੁੱਧ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ ਹੈ ਅਤੇ ਹਰ ਚੀਜ਼ ਬਹੁਤ ਇੰਪੋਰਟੈਂਟ ਆਪਣੇ ਲਈ, ਅਤੇ ਇਸ ਲਈ ਆਪਣੇ ਪਸ਼ੂਆਂ ਦੀ ਦੇਖਭਾਲ ਵਧੀਆ ਕਰਨੀ ਚਾਹੀਦੀ, ਵਧੀਆ ਸੇਵਾ ਕਰਨੀ ਚਾਹੀਦੀ। ਆਪਾਂ ਨੂੰ ਇੰਨੀ ਅਨਮੋਲ ਚੀਜ਼ ਮਿਲਦੀ ਹੈ। ਅਤੇ ਦੋਸਤੋ, ਤੁਸੀਂ ਯਕੀਨ ਨਹੀਂ ਮੰਨਣਾ, ਇਹਦਾ ਸਵਾਦ ਨਾ ਖੋਏ ਤੋਂ ਵੀ ਜ਼ਿਆਦਾ ਟੇਸਟੀ ਹੈ।
ਮੈਨੂੰ ਵੀ ਚਾਹੀਦੀ ਆ ਵੀਰ ਜੀ, ਮੈਨੂੰ ਵੀ ਚਾਹੀਦੀ ਆ ਵੀਰ ਜੀ।
ਕੀ? ਅੱਛਾ, ਵੇਖੋ ਮੇਰੀ ਭੈਣ ਮੰਗਣ ਲੱਗ ਗਈ ਨਾ, ਐਡੀ ਭੁੱਖੀ। ਦੇ ਦਿੰਨਾ ਹੈ, ਲਿਆ ਕੇ ਚ ਪਾਵਾਂ? ਦੋ ਕੁ ਚਮਚੇ ਦੇ ਦੇਣਾ, ਵਾਧੂ ਹੈ। ਚੀਜ਼ ਹੀ ਇੰਨੀ ਘੈਂਟ ਸਵਾਦ ਹੁੰਦੀ ਕਿ ਹਰ ਕੋਈ ਖਾਣਾ ਚਾਹੁੰਦਾ ਹੈ।
ਓਏ ਹੋਏ, ਸੱਚੀ ਮੈਨੂੰ ਨਹੀਂ ਲੱਗਦਾ ਜਿੰਨੇ ਵੀ ਹੋਰ ਮਠਿਆਈਆਂ, ਹੋਰ ਡਿਸ਼ਿਸ ਹੁੰਦੀਆਂ, ਸਵੀਟਸ ਹੁੰਦੀਆਂ, ਉਸ ਤੋਂ ਵ- ਘੱਟ ਹੋਵੇ। ਬਹੁਤ ਹੀ ਜ਼ਿਆਦਾ ਟੇਸਟੀ, ਉਹਨਾਂ ਸਭ ਚੀਜ਼ਾਂ ਨੂੰ ਫੇਲ ਕਰਦੀ ਹੈ ਛਿੱਡੀ, ਘਿਓ ਦੀ ਛਿੱਡੀ ਜਿਹੜੀ। ਬਹਿ ਕੇ ਖਾ ਲਾਂ ਯਾਰ ਸਕੂਨ ਨਾਲ। ਤੇ ਠੀਕ ਹੈ ਦੋਸਤੋ, ਇਸ ਦੇ ਨਾਲ ਹੀ ਅੱਜ ਦੇ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਤੇ ਜੇ ਤੁਹਾਨੂੰ ਵਲੌਗ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਇੱਦਾਂ ਹੀ ਸਪੋਰਟ ਬਣਾਈ ਰੱਖਿਓ ਆਪਣੀ ਦੋਸਤੋ। ਤੇ ਉਮੀਦ ਕਰਦਾ ਤੁਹਾਨੂੰ ਵੀ ਇਹ ਚੀਜ਼ ਵਧੀਆ ਲੱਗੀ ਹੋਊਗੀ। ਜੇ ਤੁਸੀਂ ਵੀ ਇੱਦਾਂ ਛਿੱਡੀ ਮਤਲਬ ਖਾਂਦੇ ਹੋ, ਖਾਣ ਦੇ ਸ਼ੌਕੀਨ ਹੋ ਆਪਣੇ ਘਰੇ, ਜਿਵੇਂ ਪਿੰਡਾਂ 'ਚ ਜ਼ਿਆਦਾਤਰ, ਤੇ ਕਮੈਂਟ 'ਚ ਜ਼ਰੂਰ ਦੱਸਿਓ ਜੀ। ਮੈਨੂੰ ਤੇ ਬਹੁਤ ਸਵਾਦ ਲੱਗਦੀ, ਮੇਰੀ ਤੇ ਫੇਵਰੇਟ ਆ ਆਹ ਚੀਜ਼। ਜਦੋਂ ਵੀ ਆਪਣਾ ਮਤਲਬ ਦੇਸੀ ਘਿਓ ਬਣਾਉਣਾ ਹੁੰਦਾ ਮੱਖਣ ਤੋਂ, ਤੇ ਉਹ ਗਰਮ ਕਰਦੇ ਆ ਤੇ ਉਦੋਂ ਹੀ ਆ ਮੈਂ ਹਰ ਵਾਰ ਖਾਂਦਾ ਹੈ। ਤੇ ਸੱਚੀ ਨਜ਼ਾਰਾ ਆ ਗਿਆ ਅੱਜ ਯਾਰ। ਇਹੀ ਤੁਹਾਡੇ ਨਾਲ ਸ਼ੇਅਰ ਕਰਨਾ ਸੀ ਛੋਟਾ ਜਿਹਾ ਵਲੌਗ। ਤੇ ਬਾਏ ਬਾਏ ਦੋਸਤੋ, ਮਿਲਦੇ ਆ ਨਵੇਂ ਵਲੌਗ 'ਚ। ਲਵ you all. ਮੈਂ ਕਰਾਂ ਇੰਜੋਏ ਛਿੱਡੀ।